ਦੇਖੋ, ਸਭ ਤੋਂ ਮਾੜਾ ਨਿਕੰਮਾ ਮੁੱਖ ਮੰਤਰੀ ਅੱਜ ਤੱਕ ਦਾ ਚਰਨਜੀਤ ਸਿੰਘ ਚੰਨੀ ਆ। ਕਾਂਗਰਸ ਪਾਰਟੀ ਦੀ ਗਵਰਨਮੈਂਟ ਸਭ ਤੋਂ ਕਮਜ਼ੋਰ ਗਵਰਨਮੈਂਟ ਆ ਔਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਬੇਹੱਦ ਕਮਜ਼ੋਰ ਮੁੱਖ ਮੰਤਰੀ ਆ। ਜਿਹੜਾ ਵੀ ਕੋਈ ਧਾਰਮਿਕ ਗ੍ਰੰਥ ਦੇ ਨਾਲ ਬੇਅਦਬੀ ਕਰਦਾ, ਕਿਸੇ ਵੀ ਗ੍ਰੰਥ ਨਾਲ ਕਰਦਾਗਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਪਹਿਲਾਂ ਅਕਾਲੀ ਦਲ ਦੀ ਸਰਕਾਰ ਬਚਾਉਂਦੀ ਰਹੀ, ਹੁਣ ਕਾਂਗਰਸ ਪਾਰਟੀ ਦੀ ਸਰਕਾਰ ਬਚਾ ਰਹੀ ਆ। 5 ਸਾਲ ਜਿਹੜਾ ਹੈਗਾ ਡਰੱਗ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਪਹਿਲਾਂ ਕੈਪਟਨ ਸਾਹਿਬ ਦੀ ਅਗਵਾਈ ਚੱਲਦਾ ਸੀ, ਅੱਜ ਕੱਲ੍ਹ ਚੰਨੀ ਸਾਹਿਬ ਦੀ ਅਗਵਾਈ ਚੱਲ ਰਿਹਾ ਹੈਗਾ। ਜਿਹੜਾ ਵੀ ਵਿਅਕਤੀ ਬੀਜੇਪੀ ਨਾਲ ਜਾ ਕੇ ਇਲੈਕਸ਼ਨ ਲੜੂਗਾ ਜਾਂ ਬੀਜੇਪੀ ਦਾ ਹਿੱਸਾ ਰਿਹਾਗਾ, ਪੰਜਾਬ ਦੇ ਲੋਕਾਂ ਨੇ ਉਹਨੂੰ ਸਬਕ ਸਿਖਾਉਣਾਗਾ। ਇਹਨਾਂ ਸਾਰੇ ਲੋਕਾਂ ਦੀ ਜ਼ਮਾਨਤਾਂ ਜ਼ਬਤ ਪੰਜਾਬ ਵਿੱਚ ਹੋਣਗੀਆਂ। ਦੇਖੋ, ਪੰਜਾਬ ਦੀ ਜਿਹੜੀ ਗਵਰਨਮੈਂਟ ਆ, ਕਾਂਗਰਸ ਪਾਰਟੀ ਦੀ ਗਵਰਨਮੈਂਟ ਸਭ ਤੋਂ ਕਮਜ਼ੋਰ ਗਵਰਨਮੈਂਟ ਆ ਔਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਬੇਹੱਦ ਕਮਜ਼ੋਰ ਮੁੱਖ ਮੰਤਰੀ ਆ, ਫੈਸਲੇ ਲੈ ਨਹੀਂ ਸਕਦਾ ਹੈਗਾ। ਪਹਿਲਾਂ ਪੰਜਾਬ ਦਾ ਐਡਵੋਕੇਟ ਜਨਰਲ, ਜਿਹੜਾ ਕਿ ਮੁੱਖ ਅਹੁਦਾ ਹੁੰਦਾਗਾ, ਉਹਨੂੰ ਲਾਉਣ ਦੇ ਵਿੱਚ 2 ਮਹੀਨੇ ਦਾ ਸਮਾਂ ਲੰਘਾਤਾ। ਹੁਣ ਲਗਾਤਾਰ ਪੰਜਾਬ ਦਾ ਡੀਜੀਪੀ ਬਦਲ ਰਹੇ ਨੇ। ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਵਿੱਚ ਜਿਹੜੀ ਆ ਬੇਹੱਦ ਕਮਜ਼ੋਰ ਮੁੱਖ ਮੰਤਰੀ ਪੰਜਾਬ 'ਚ ਕੰਮ ਕਰ ਰਿਹਾ। ਕਦੇ ਕਿਸੇ ਦਾ ਦਬਾਅ ਸਾਹਮਣਾ ਕਰਦਾ ਹੈਗਾ, ਕਿਤੇ ਕਿਸੇ ਕਿਸੇ ਦਾ ਦਬਾਅ ਸਹਿਣ ਕਰਦਾ ਹੈਗਾ। ਸੋ ਮੈਂ ਸਮਝਦਾ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਪੰਜਾਬ ਵਿੱਚ ਬਹੁਤ ਮਾੜੀ ਹੋਣ ਜਾ ਰਹੀ ਆ।
ਬੇਅਦਬੀ ਨੂੰ ਲੈ ਕੇ ਕਾਂਗਰਸ ਦੇ ਟਾਈਮ ਵੀ ਬੇਅਦਬੀ ਹੁੰਦੇ ਰਹੇ ਜਾਂ ਅਕਾਲੀਆਂ ਦੇ ਆ ਰਹੇ ਨਿਸ਼ਾਨੇ ਸਾਧ ਰਹੇ ਹੈ ਕਾਂਗਰਸ। ਬੇਅਦਬੀਆਂ ਤਾਂ ਕਾਂਗਰਸ ਦੇ ਟਾਈਮ ਵੀ ਹੁੰਦੀਆਂ ਰਹੀਆਂ।
ਦੇਖੋ, ਮੈਂ ਸਮਝਦਾ ਵੀ ਜਿਹੜਾ ਵੀ ਕੋਈ ਧਾਰਮਿਕ ਗ੍ਰੰਥ ਦੇ ਨਾਲ ਬੇਅਦਬੀ ਕਰਦਾ, ਕਿਸੇ ਵੀ ਗ੍ਰੰਥ ਨਾਲ ਕਰਦਾਗਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਪਹਿਲਾਂ ਅਕਾਲੀ ਦਲ ਦੀ ਸਰਕਾਰ ਬਚਾਉਂਦੀ ਰਹੀ, ਹੁਣ ਕਾਂਗਰਸ ਪਾਰਟੀ ਦੀ ਸਰਕਾਰ ਬਚਾ ਰਹੀ ਆ। ਇਹਨਾਂ ਦੇ ਮਨਾਂ ਵਿੱਚ ਸਾਡੇ ਧਾਰਮਿਕ ਗ੍ਰੰਥਾਂ ਦਾ ਕੋਈ ਸਤਿਕਾਰ ਨਹੀਂ ਹੈਗਾ। ਇਹ ਸਿਰਫ ਤੇ ਸਿਰਫ ਵੋਟਾਂ ਲੈ ਕੇ ਰਾਜ ਸੱਤਾ ਕਰਦੇ ਨੇਗੇ, ਰਾਜ ਚਲਾਉਂਦੇ ਨੇਗੇ। ਕੋਈ ਇਹਨਾਂ ਦਾ ਸਤਿਕਾਰ ਕਿਸੇ ਧਰਮ ਪ੍ਰਤੀ ਹੈ ਨਹੀਂ। ਇਹੀ ਕਾਰਨ ਆ ਕਿ ਸਾਡੇ ਗੁਰੂ ਸਾਹਿਬਾਨ ਦੀਆਂ ਬੇਅਦਬੀਆਂ ਹੁੰਦੀਆਂ ਨੇਗੀਆਂ, ਹੋਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਪਰ ਸਰਕਾਰ ਨੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ, ਹੁਣ ਕਾਂਗਰਸ ਦੀ ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ।
ਤੁਹਾਨੂੰ ਲੱਗਦਾ ਚੀਮਾ ਸਾਹਿਬ, ਜਿਵੇਂ ਹੁਣ ਹਾਲਾਤ ਨੇ, ਡੀਜੀਪੀ ਬਦਲੇ ਨੇ, ਡਰੱਗਸ ਕੇਸ ਦੇ ਜਿਹੜੇ ਮੁੱਖ ਸਰਗਨਾ, ਮੁੱਖ ਆਰੋਪੀ ਨੇ, ਉਹ ਪਕੜੇ ਜਾਣਗੇ, ਤੁਹਾਨੂੰ ਲੱਗਦਾ?
ਦੇਖੋ, 5 ਸਾਲ ਹੋ ਗਏ, 5 ਸਾਲਾਂ ਤਾਂ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹੈਗਾ। ਹੁਣ 10 ਦਿਨ ਦੀ ਸਰਕਾਰ ਬਾਕੀ ਆ, ਸਿਰਫ 10 ਦਿਨ ਦੇ ਜਿਹੜੀ ਸਰਕਾਰ ਉਹ ਰਹਿ ਚੁੱਕੀ ਆ। 10 ਦਿਨਾਂ ਬਾਅਦ ਪੰਜਾਬ ਵਿੱਚ ਕੋਡ ਆਫ ਕੰਡਕਟ ਲੱਗ ਜਾਣਾਗਾ। ਸੋ ਸਾਨੂੰ ਕੋਈ ਆਸ ਜਾਪਦੀ ਨਹੀਂ ਹੈਗੀ, ਕਿਉਂਕਿ 5 ਸਾਲ ਜਿਹੜਾ ਹੈਗਾ ਡਰੱਗ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਪਹਿਲਾਂ ਕੈਪਟਨ ਸਾਹਿਬ ਦੀ ਅਗਵਾਈ ਚੱਲਦਾ ਸੀਗਾ, ਅੱਜ ਕੱਲ੍ਹ ਚੰਨੀ ਸਾਹਿਬ ਦੀ ਅਗਵਾਈ ਚੱਲ ਰਿਹਾ ਹੈਗਾ।
ਚੰਨੀ
ਚੰਨੀ ਤੇ ਸਿੱਧੂ ਵੀ ਆਹਮਣੇ ਸਾਹਮਣੇ ਨੇ ਜੀ ਕਈ ਸੀਟਾਂ ਨੂੰ ਲੈ ਕੇ।
ਦੇਖੋ, ਚੰਨੀ ਸਾਹਿਬ ਦੀ ਸਿੱਧੂ ਸਾਹਿਬ ਨਾਲ ਨਹੀਂ ਬਣਦੀ, ਸਿੱਧੂ ਸਾਹਿਬ ਦੀ ਜਾਖੜ ਸਾਹਿਬ ਨਾਲ ਨਹੀਂ ਬਣਦੀ, ਜਾਖੜ ਸਾਹਿਬ ਦੀ ਚੰਨੀ ਸਾਹਿਬ ਨਾਲ ਨਹੀਂ ਬਣਦੀ, ਕਿਸੇ ਦੇ ਰੰਧਾਵੇ ਨਾਲ ਨਹੀਂ ਬਣਦੀ। ਇਹਨਾਂ ਦਾ ਜਿਹੜਾ ਹਾਊਸ ਆ ਕਾਂਗਰਸ ਦਾ, ਉਹੀ ਬੜਾ ਡਿਸਆਰਡਰ ਹੋਇਆ ਪਿਆ ਹੈਗਾ, ਆਪਸ ਵਿੱਚ ਪਾਟੋ ਧਾੜ ਹੋਈ ਪਈ ਆ। ਸੋ ਇਹ ਪੰਜਾਬ ਨੂੰ ਕੀ ਸੰਭਾਲਣਗੇ? ਆਪਣੀ ਪਾਰਟੀ ਨਹੀਂ ਸੰਭਾਲ ਸਕਦੇ ਜਿਹੜੇ।
ਕੈਪਟਨ ਨੂੰ ਕਿੱਦਾਂ ਦੇ? ਕੈਪਟਨ ਸਾਹਿਬ ਕਹਿੰਦੇ ਬੀਜੇਪੀ ਨਾਲ ਸਾਡਾ ਹੋ ਗਿਆ ਤੇ
ਕਈ ਸੀਟਾਂ ਤੇ
ਐਲਾਨ ਕਰਤਾ ਉਹਨਾਂ ਨੇ
117 ਦੀਆਂ ਸੀਟਾਂ
ਸਹਿਮਤੀ
ਖੁੱਲ੍ਹ ਕੇ,
ਜਿਹੜੀਆਂ
ਨਾਲ ਜਿਹੜੀ
ਢੀਂਡਸੇ
ਜਿਹੜਾ ਵੀ ਵਿਅਕਤੀ ਬੀਜੇਪੀ ਨਾਲ ਜਾ ਕੇ ਇਲੈਕਸ਼ਨ ਲੜੂਗਾ ਜਾਂ ਬੀਜੇਪੀ ਦਾ ਹਿੱਸਾ ਰਿਹਾਗਾ, ਪੰਜਾਬ ਦੇ ਲੋਕਾਂ ਨੇ ਉਹਨੂੰ ਸਬਕ ਸਿਖਾਉਣਾਗਾ। ਇਹਨਾਂ ਸਾਰੇ ਲੋਕਾਂ ਦੀ ਜ਼ਮਾਨਤਾਂ ਜ਼ਬਤ ਪੰਜਾਬ ਵਿੱਚ ਹੋਣਗੀਆਂ।
ਸੁਖਬੀਰ ਬਾਦਲ ਕਹਿ ਰਹੇ ਹੁਣ ਸਾਨੂੰ ਝੂਠੇ ਕੇਸਾਂ 'ਚ ਫਸਾਇਆ ਜਾਊਗਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸੁਖਬੀਰ ਸਿੰਘ ਬਾਦਲ ਕਿਉਂ ਡਰਦੇ ਨੇਗੇ? ਕਿਉਂ ਡਰਦੇ ਨੇ? ਜੇਕਰ ਉਹਨੂੰ ਲੱਗਦਾ ਕਿ ਝੂਠੇ ਕੇਸ ਦਾ ਸਾਹਮਣਾ ਕਰਨਾ ਪੈ ਸਕਦਾਗਾ ਤਾਂ ਉਹ ਅਦਾਲਤ ਦਾ ਸਹਾਰਾ ਲੈਣ, ਤਾਂ ਉਹ ਆਪਣੀ ਗੱਲ ਰੱਖਣ ਲੋਕਾਂ ਵਿੱਚ ਜਾ ਕੇ। ਸੋ ਜਿਹੜਾ ਡਰ ਸਤਾ ਰਿਹਾ ਨਾ ਉਹਨੂੰ, ਇਹ ਦਰਸਾਉਂਦਾਗਾ ਕਿ ਉਹਨਾਂ ਨੇ ਮਾੜੇ ਕੰਮ ਆਪਣੇ ਰਾਜ ਸਮੇਂ 'ਚ ਕੀਤੇ ਨੇਗੇ, ਉਹਨਾਂ ਨੇ ਮਾੜੀਆਂ ਲੋਕਾਂ ਦੇ ਨਾਲ ਕੁਰੀਤੀਆਂ, ਲੋਕਾਂ ਨੂੰ ਕੁੱਟਿਆ ਮਾਰਿਆ ਔਰ ਲੋਕਾਂ ਦੇ ਤਸ਼ੱਦਦ, ਪੰਜਾਬ ਵਿੱਚ ਜਿਹੜਾ ਨਸ਼ੇ ਦਾ ਬਹਾਅ ਉਹਨਾਂ ਦੀ ਸਰਕਾਰ 'ਚ ਆਏਗਾ, ਇਸੇ ਗੱਲ ਕਰਕੇ ਉਹ ਡਰ ਰਹੇ ਨੇਗੇ।
ਚੀਮਾ ਸਾਹਿਬ, ਮੁੱਖ ਮੰਤਰੀ ਦਾ ਚਿਹਰਾ ਕਦੋਂ ਕੁ ਤੱਕ ਐਲਾਨ ਸਕਦੀ aam aadmi party?
ਕਿਉਂਕਿ ਪਿਛਲੇ ਵਾਰ 2017 'ਚ ਵੀ ਰਹਿ ਗਿਆ ਸੀਗਾ।
ਬਿਲਕੁਲ, ਦੇਖੋ, ਬੜਾ ਸਪਸ਼ਟ ਕਰਦੇ ਹਾਂ ਕਿ ਇਲੈਕਸ਼ਨ ਤੋਂ ਪਹਿਲਾਂ ਮੁੱਖ ਮੰਤਰੀ ਚਿਹਰਾ ਐਲਾਨ ਕੇ aam aadmi party ਇਲੈਕਸ਼ਨ ਲੜੂਗੀ।
ਚੰਨੀ ਸਾਹਿਬ ਕਹੀ ਜਾਂਦੇ ਵੀ ਮੈਂ ਗਰੀਬਾਂ ਦਾ ਹਿਤੈਸ਼ੀ ਹਾਂ, ਹੋਰ ਹੈ ਜਿਹੜੇ ਟੀਚਰ ਟੈਂਕੀਆਂ ਚੜ੍ਹੇ ਉਹ ਦਿਖਦੇ ਨਹੀਂ, ਨੱਚਦੇ ਗਾਉਂਦੇ ਸਟੇਜਾਂ ਜ਼ਰੂਰ ਦਿਖਦੇ।
ਦੇਖੋ, ਪੰਜਾਬ ਦੇ ਨੌਜਵਾਨਾਂ ਦੇ ਹੈਗਾ ਲਾਠੀ ਚਾਰਜ ਹੋ ਰਿਹਾ, ਚਾਹੇ ਉਹ ਮਾਨਸਾ ਦੀ ਗੱਲ ਲਾ ਲਓ, ਬਠਿੰਡੇ ਦੀ ਲਾ ਲਓ, ਸੰਗਰੂਰ ਦੀ ਲਾ ਲਓ, ਲਾਠੀ ਚਾਰਜ ਹੋ ਰਿਹਾ ਹੈਗਾ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭੰਗੜਾ ਪਾ ਰਿਹਾ। ਇਹ ਸ਼ਰਮ ਵਾਲੀ ਗੱਲ ਕੀ ਹੋਣੀ ਆ? ਸੋ ਮੈਂ ਚੰਨੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਡੇ ਨੌਜਵਾਨ ਟੈਂਕੀਆਂ ਤੇ, ਟਾਵਰਾਂ ਤੇ, ਭੁੱਖ ਹੜਤਾਲਾਂ ਤੇ, ਮਰਨ ਵਰਤ ਤੇ ਬੈਠੇ, ਤੁਹਾਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੇ ਮਸਲੇ ਦਾ ਹੱਲ ਕਰੋ।
ਚੰਨੀ ਸਾਹਿਬ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਜੇ ਦੇਖਿਆ ਜਾਵੇ?
ਦੇਖੋ, ਸਭ ਤੋਂ ਮਾੜਾ ਨਿਕੰਮਾ ਮੁੱਖ ਮੰਤਰੀ ਅੱਜ ਤੱਕ ਦਾ ਚਰਨਜੀਤ ਸਿੰਘ ਚੰਨੀ ਆ। ਇੱਕ ਵੀ ਕੰਮ ਨਹੀਂ ਕੀਤਾ, ਜਸਟ ਐਲਾਨ ਕਰਦਾ ਗਾ, ਐਲਾਨ ਤੋਂ ਸਿਵਾਏ ਕੋਈ ਕੰਮ ਨਹੀਂ ਕਰਦਾ ਹੈਗਾ। ਜਿੰਨੇ ਫੈਸਲੇ ਕੈਬਨਿਟ 'ਚ ਲਏ ਨੇਗੇ, ਉਹਨਾਂ 'ਚੋਂ ਮੈਂ ਸਮਝਦਾ 5% ਜਿਹੜੇ ਫੈਸਲੇ ਉਹਨਾਂ ਤੇ ਵੀ ਕੰਮ ਸਰਕਾਰ ਨਹੀਂ ਕਰ ਰਹੀ।
ਗੁਰਨਾਮ ਚੜੂਨੀ ਅੱਜ ਐਲਾਨ ਕਰ।
ਚੀਮਾ ਸਾਹਿਬ, ਤੁਹਾਡੇ ਵਿਧਾਇਕ ਨੇ ਜਿਹੜੇ ਕਾਫੀ ਜਿਹੜੇ ਹੋਰਨਾਂ ਪਾਰਟੀਆਂ ਚਲੇ ਗਏ, ਕਿਵੇਂ ਦੇਖ ਰਹੇ ਹੋ ਤੁਸੀਂ ਉਹਨਾਂ ਨੂੰ?
ਦੇਖੋ, ਇਲੈਕਸ਼ਨ ਤੋਂ ਪਹਿਲਾਂ ਦਲ ਬਦਲੂਆਂ ਹੁੰਦੀਆਂ ਨੇਗੀਆਂ, ਇਲੈਕਸ਼ਨਾਂ 'ਚ ਹਮੇਸ਼ਾ ਹੋਇਆਗਾ, 2016 'ਚ ਵੀ ਹੋਈਆਂ ਸੀ। ਜਿਹੜੇ ਲੋਕਾਂ ਨੇ ਕਾਂਗਰਸ ਪਾਰਟੀ ਛੱਡ ਕੇ ਉਸ ਸਮੇਂ ਅਕਾਲੀ ਦਲ ਜੁਆਇਨ ਕੀਤਾ ਸੀਗਾ, ਉਹਨਾਂ ਸਾਰਿਆਂ ਨੂੰ ਪੰਜਾਬ ਦੇ ਲੋਕਾਂ ਨੇ ਸਬਕ ਸਿਖਾਇਆ ਗਿਆ, ਸਰਕਾਰ ਕਾਂਗਰਸ ਪਾਰਟੀ ਦੀ ਆਈ ਸੀ। ਸੋ ਇਸ ਵਾਰ ਸਰਕਾਰ ਜਿਹੜੀ ਆ ਉਹ aam aadmi party ਦੀ ਆ ਰਹੀ ਆ। ਜਿਹੜੇ ਦਲ ਬਦਲੂ ਨੇ, ਲੋਕ ਉਹਨਾਂ ਨੂੰ ਸਬਕ ਸਿਖਾਉਣਗੇ।
ਭ੍ਰਿਸ਼ਟਾਚਾਰ ਖਤਮ ਕਰਨ ਦੀਆਂ ਗੱਲਾਂ ਚੰਨੀ ਨੇ ਵੱਡੀਆਂ ਤੌਰ ਤੇ ਕੀਤੀਆਂ ਨੇ, ਪਰ ਉਹਨਾਂ ਦੇ ਆਪਣੇ ਕਾਂਗਰਸੀ ਮੰਤਰੀ ਵੱਡੇ ਪੱਧਰ ਤੇ ਭ੍ਰਿਸ਼ਟ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਅਲੀ ਬਾਬਾ ਚਾਲੀ ਚੋਰ ਵਾਲੀ ਗੱਲ ਆ ਗਈ। ਪੰਜਾਬ ਵਿੱਚ ਪਹਿਲਾਂ ਕੈਪਟਨ ਸਾਹਿਬ ਦੀ ਅਗਵਾਈ 'ਚ ਜਿਹੜਾ ਹੈਗਾ ਪੰਜਾਬ ਨੂੰ ਲੁੱਟਿਆ ਜਾ ਰਿਹਾ ਸੀ, ਪੰਜਾਬ ਦਾ ਖਜ਼ਾਨਾ। ਹੁਣ ਉਹਦੀ ਅਗਵਾਈ ਚੰਨੀ ਸਾਹਿਬ ਕਰਨ, ਕੋਈ ਫਰਕ ਨਹੀਂ। ਕਾਂਗਰਸ ਪਾਰਟੀ ਲੁਟੇਰਿਆਂ ਦੀ ਜਮਾਤ ਆ, ਕਾਂਗਰਸ ਪਾਰਟੀ ਲੋਕਾਂ ਨੂੰ ਲੁੱਟਦੀ ਹੈਗੀ। ਪੰਜਾਬ ਦੇ ਲੋਕਾਂ ਦੇ ਵਿੱਚ ਤੁਸੀਂ ਕਿਸੇ ਵੀ ਆਪਣਾ ਕੈਮਰਾ ਕਿਸੇ ਵੀ ਗਲੀ ਨਾਲੀ ਤੇ ਜਾ ਕੇ ਖੜ੍ਹ ਜਾਓ, ਕਿਸੇ ਵੀ ਹਸਪੀਟਲ 'ਚ ਲੈ ਕੇ ਚਲੇ ਜਾਓ, ਸਕੂਲ 'ਚ ਲੈ ਕੇ ਚਲੇ ਜਾਓ, ਲੋਕ ਇਹ ਗੱਲ ਕਹਿੰਦੇ ਨੇਗੇ ਕਿ ਪੰਜਾਬ ਵਿੱਚ 40-45% ਭ੍ਰਿਸ਼ਟਾਚਾਰ ਹੁੰਦਾ ਗਾ, 40-45% ਭ੍ਰਿਸ਼ਟਾਚਾਰ ਹੁੰਦਾ ਗਾ। ਪੰਜਾਬ ਦਾ ਬਜਟ ਕਿੰਨਾ ਗਾ? 1,70,000 ਕਰੋੜ ਦਾ। ਜੇ ਆਪਾਂ 40-45 ਵੀ ਛੱਡ ਦਈਏ, ਆਪਾਂ 20% ਤੇ ਆ ਜਾਈਏ ਕਿ 20% ਭ੍ਰਿਸ਼ਟਾਚਾਰ ਹੁੰਦਾ ਗਾ, ਤੇ ਇਹਦਾ ਮਤਲਬ ਕੀ ਹੋ ਗਿਆ? ਇੱਕ ਸਾਲ ਦੇ ਵਿੱਚ 34,000 ਕਰੋੜ, 34,000 ਕਰੋੜ ਦਾ ਭ੍ਰਿਸ਼ਟਾਚਾਰ ਪੰਜਾਬ ਵਿੱਚ ਹਰੇਕ ਸਾਲ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਸਰਕਾਰ ਕਰਦੀ ਹੈਗੀ। ਉਸ 34,000 ਕਰੋੜ ਦੇ ਨਾਲ ਪੰਜਾਬ ਦੇ ਸਕੂਲ, ਪੰਜਾਬ ਦੇ ਹਸਪਤਾਲ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ 1000 ਰੁਪਇਆ ਪ੍ਰਤੀ ਮਹੀਨਾ ਭੱਤਾ ਦਿੱਤਾ ਜਾ ਸਕਦਾ ਹੈਗਾ ਉਹ 34,000 ਕਰੋੜ ਚੋਂ, ਜੇਕਰ ਤੁਸੀਂ ਕਰਪਸ਼ਨ ਖਤਮ ਕਰਦੇ ਹੋ। ਸੋ aam aadmi party ਤੋਂ ਲੋਕਾਂ ਨੂੰ ਆਸ ਆ ਕਿ ਕਰਪਸ਼ਨ ਖਤਮ ਹੋਊਗੀ ਔਰ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ ਦਾ ਹੱਲ ਹੋਊਗਾ।
ਰਾਘਵ ਚੱਢਾ ਕਹਿੰਦੇ ਸਾਡੇ ਨਾਲ ਜਿਹੜੇ ਮੰਤਰੀ ਮੌਜੂਦਾ ਸੰਪਰਕ 'ਚ ਹੈ, ਹੋਰ ਵੀ ਹੋਏ ਲੀਡਰ ਜਿਹੜੇ ਕਾਂਗਰਸ ਦੇ ਸੰਪਰਕ 'ਚ ਆਪ।
ਦੇਖੋ, ਜਿਨ੍ਹਾਂ ਨੂੰ ਆਪਣੀ ਟਿਕਟ ਕੱਟਣ ਦਾ ਡਰ ਸਤਾ ਰਿਹਾ ਹੈਗਾ, ਉਹ ਸਾਡੇ ਨਾਲ ਸੰਪਰਕ ਕਰ ਰਹੇ ਨੇ, ਪਰ ਲੇਕਿਨ aam aadmi party ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਆਪਣੀ ਪਾਰਟੀ ਦਾ ਹਿੱਸਾ ਨਹੀਂ ਬਣਾਊਗੀ।
ਸਾਰੇ ਪ੍ਰਗਟ ਸਿੰਘ ਕਹਿ ਰਹੇ ਨੇ ਵੀ ਕੇਜਰੀਵਾਲ ਨੂੰ ਪਹਿਲਾਂ ਆਪਣੇ ਦਿੱਲੀ ਦੇ ਸਕੂਲ ਦੇਖਣੇ ਚਾਹੀਦੇ ਨੇ, ਪੰਜਾਬ ਦੇ ਸਕੂਲਾਂ 'ਚ ਆ ਕੇ ਨੁਕਸ ਕੱਢ।
ਪ੍ਰਗਟ ਸਿੰਘ ਨੇ ਜਿਹੜਾ ਚੈਲੰਜ ਮਨੀਸ਼ ਸਿਸੋਦੀਆ ਜੀ ਨੂੰ ਕੀਤਾ ਸੀ, ਉਹ ਸਵੀਕਾਰ ਕਿਉਂ ਨਹੀਂ ਕੀਤਾ? ਅਸੀਂ 250 ਸਕੂਲਾਂ ਦੀ ਸੌਂਪੀ ਜਿਹੜੀ ਸੂਚੀ ਸੀਗੀ, ਉਹ ਸਰਦਾਰ ਪ੍ਰਗਟ ਸਿੰਘ ਦੇ ਆਫਿਸ 'ਚ ਭੇਜੀ ਸੀ, ਟਵਿੱਟਰ ਹੈਂਡਲ ਤੇ ਪਾਈ ਸੀ, ਉਹਨਾਂ ਦੀ Facebook ਤੇ ਪਾਈ ਸੀ, ਤੇ ਉਹਨਾਂ ਨੇ ਪੰਜਾਬ ਦੇ 250 ਸਕੂਲਾਂ ਦੀ ਸੂਚੀ ਜਿਹੜੀ ਆ ਉਹ ਕਿਉਂ ਨਹੀਂ ਮਨੀਸ਼ ਸਿਸੋਦੀਆ ਨੂੰ ਸੌਂਪੀ ਹੈਗੀ? ਕਿਉਂ ਨਹੀਂ ਜਿਹੜਾ ਹੈਗਾ ਉਹਨਾਂ ਨੇ ਆਪਣੇ ਸਕੂਲ ਦੀ ਵਿਜ਼ਿਟ ਕਰਾਈ? ਜਦੋਂ ਵਿਜ਼ਿਟ ਕਰਨ ਦੇ ਲਈ ਮਨੀਸ਼ ਸਿਸੋਦੀਆ ਜੀ ਆਏ, ਪ੍ਰਗਟ ਸਿੰਘ ਜੀ ਕਹਿੰਦੇ ਸੀ ਕਿ ਸਾਡੇ ਪੰਜਾਬ ਦੇ ਸਕੂਲ ਦੇਸ਼ ਦੇ ਇੱਕ ਨੰਬਰ ਦੇ ਸਕੂਲ ਨੇ। ਜਦੋਂ ਉੱਥੇ ਆਏ, ਇੱਕ ਸਕੂਲ ਚੈੱਕ ਕੀਤਾ, ਦੂਜੇ ਸਕੂਲ ਨੂੰ ਜਿੰਦਾ ਲਾਤਾ। ਸੋ ਭੱਜੇ ਕਿਉਂ? ਭੱਜਿਆ ਕੌਣ ਆ? ਪ੍ਰਗਟ ਸਿੰਘ ਭੱਜਿਆ ਗਾ। ਸੋ ਮੈਂ ਸਮਝਦਾ ਪ੍ਰਗਟ ਸਿੰਘ ਸਾਡੀ ਹਾਕੀ ਦੇ ਓਲੰਪੀਅਨ ਰਹੇ ਨੇਗੇ, ਪੰਜਾਬ ਦੇ ਨੌਜਵਾਨਾਂ ਦੇ ਜਿਹੜੀ ਟੀਮ ਆ ਉਹਦੇ ਮੈਂਬਰ ਰਹੇ ਨੇਗੇ। ਸੋ ਉਹਨਾਂ ਨੂੰ ਚੈਲੰਜ ਕਬੂਲ ਕਰਨਾ ਚਾਹੀਦਾ। ਹੁਣ ਆ ਜਾਣ, ਖੁੱਲੀ ਡਿਬੇਟ ਦੇ ਵਿੱਚ ਆ ਜਾਣ, ਸਾਰੇ ਕੈਮਰੇ ਲੈ ਕੇ। ਸਾਡੀ ਗੁਜ਼ਾਰਿਸ਼ ਆ ਉਹਨਾਂ ਨੂੰ ਬੇਨਤੀ ਆ ਕਿ ਆਪਣੇ ਕੈਮਰੇ ਲੈ ਕੇ ਪ੍ਰੈਸ ਨੂੰ ਬੁਲਾ ਲਓ, ਸਾਰੀ ਪੰਜਾਬ ਦੀ ਨੂੰ ਡਿਬੇਟ ਕਰ ਲਓ ਖੁੱਲੀ।